ਲਓ ਜੀ, ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ ਦੇਸ਼ ਦੇ ਅਗਲੇ ਨਵੇਂ ਪ੍ਰਧਾਨ ਮੰਤਰੀ ਦੇ ਨਾਂ ਦਾ ਫੈਸਲਾ ਹੋ ਗਿਆ। ਨਵੇਂ ਪ੍ਰਧਾਨ ਮੰਤਰੀ ਦਾ ਨਾਂ ਫਾਈਨਲ ਕਰ ਲਿਆ ਗਿਆ ਹੈ, ਕਿਉਂਕਿ ਨਰਿੰਦਰ ਮੋਦੀ ਨੇ ਕੱਲ ਅਸਤੀਫਾ ਦੇ ਦਿੱਤਾ ਸੀ। ਜਦੋਂ ਵੋਟਾਂ ਦਾ ਰਿਜ਼ਲਟ ਆ ਗਿਆ ਸੀ ਤਾਂ ਉਸ ਤੋਂ ਬਾਅਦ ਇੱਕ ਵਾਰ ਪਿਛਲੇ ਪ੍ਰਧਾਨ ਮੰਤਰੀ ਨੂੰ ਅਸਤੀਫਾ ਦੇਣਾ ਪੈਂਦਾ, ਔਰ ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮੰਤਰੀ ਮੰਡਲ ਸਮੇਤ ਰਾਸ਼ਟਰਪਤੀ ਨੂੰ ਅਸਤੀਫਾ ਦੇ ਦਿੱਤਾ ਸੀ ਤੇ ਹੁਣ ਨਵੇਂ ਪ੍ਰਧਾਨ ਮੰਤਰੀ ਦਾ ਫੈਸਲਾ ਹੋ ਗਿਆ, ਨਾਂ ਫਾਈਨਲ ਹੋ ਗਿਆ, ਨਾਂ ਪੱਕਾ ਹੋ ਗਿਆ। ਔਰ ਤੁਸੀਂ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਨਵੇਂ ਪ੍ਰਧਾਨ ਮੰਤਰੀ ਦਾ ਨਾਂ ਤੁਹਾਨੂੰ ਸਹੀ ਲੱਗਦਾ ਹੈ, ਠੀਕ ਲੱਗਦਾ ਹੈ, ਤੁਹਾਡਾ ਪਸੰਦ ਹੈ ਕਿ ਨਹੀਂ ਪਸੰਦ ਹੈ। ਕਮੈਂਟ ਜ਼ਰੂਰ ਲਿਖਿਓ। ਦੇਖੋ, ਪਿਛਲੇ ਦਿਨਾਂ ਤੋਂ ਜਦੋਂ 4 ਤਰੀਕ ਨੂੰ ਨਤੀਜਾ ਵੋਟਾਂ ਦਾ ਆਇਆ, ਕਿਸੇ ਵੀ ਪਾਰਟੀ ਨੂੰ ਸਪਸ਼ਟ ਬਹੁਮਤ ਨਹੀਂ ਮਿਲਿਆ ਸੀ। ਮੋਦੀ ਹੋਰਾਂ ਦੀ ਪਾਰਟੀ ਬੀਜੇਪੀ ਨੂੰ 400 ਪਾਰ ਦੀ ਉਮੀਦ ਸੀ, ਪਰ ਲੋਕਾਂ ਨੇ 250 ਤੇ ਹੀ ਰੱਖ ਦਿੱਤਾ। ਉਸ ਤੋਂ ਬਾਅਦ ਇੱਕ ਭੰਬਲ ਭੂਸਾ ਬਣਿਆ ਹੋਇਆ ਸੀ, ਇੱਕ ਦੁਚਿੱਤੀ ਬਣੀ ਹੋਈ ਸੀ ਵੀ ਹੁਣ ਕੀ ਬਣੇਗਾ, ਕਿਉਂਕਿ ਕਾਂਗਰਸ ਦਾ ਇੰਡੀਆ ਗੱਠਜੋੜ ਵੀ ਕਹਿ ਰਿਹਾ ਸੀ ਕਿ ਅਸੀਂ ਸਰਕਾਰ ਬਣਾ ਸਕਦੇ ਹਾਂ। ਇਧਰ ਨਰਿੰਦਰ ਮੋਦੀ ਤੇ ਬੀਜੇਪੀ ਵੀ ਆਪਣੇ ਭਾਈਵਾਲਾਂ ਨਾਲ ਗੱਠਜੋੜ ਕਰਕੇ ਸਰਕਾਰ ਬਣਾਉਣ ਦਾ ਯਤਨ ਕਰ ਰਹੇ ਸੀਗੇ। ਔਰ ਅੱਜ ਫੈਸਲਾ ਹੋ ਗਿਆ। ਸ਼ਾਮ ਨੂੰ 5 ਤਰੀਕ ਸ਼ਾਮ ਨੂੰ ਦੋਵਾਂ ਧਿਰਾਂ ਦੀਆਂ ਮੀਟਿੰਗਾਂ ਹੋਈਆਂ, ਐਨਡੀਏ ਗੱਠਜੋੜ ਬੀਜੇਪੀ ਵਾਲੇ ਦੀ ਔਰ ਰਾਹੁਲ ਗਾਂਧੀ ਹੋਰਾਂ ਦੇ ਇੰਡੀਆ ਗੱਠਜੋੜ ਵਾਲੀ, ਔਰ ਉਹਨਾਂ ਦੇ ਵਿੱਚ ਇਹ ਪੱਕਾ ਫੈਸਲਾ ਨਿਕਲ ਕੇ ਆ ਗਿਆ ਕਿ ਅਗਲਾ ਪ੍ਰਧਾਨ ਮੰਤਰੀ ਜਿਹੜਾ ਹੈ ਉਹ ਭਾਜਪਾ ਦੇ ਗੱਠਜੋੜ ਐਨਡੀਏ ਵਾਲਾ ਹੀ ਬਣੇਗਾ। ਔਰ ਅਗਲੇ ਪ੍ਰਧਾਨ ਮੰਤਰੀ ਦਾ ਪੱਕਾ ਨਾਂ ਫਾਈਨਲ ਹੋ ਗਿਆ ਕਿ ਨਰਿੰਦਰ ਮੋਦੀ ਹੀ ਤੀਜੀ ਵਾਰ ਫੇਰ ਦੇਸ਼ ਦਾ ਪ੍ਰਧਾਨ ਮੰਤਰੀ ਬਣੇਗਾ। ਹੁਣ ਵੀ ਤੀਜੀ ਵਾਰ ਨਰਿੰਦਰ ਮੋਦੀ ਨੂੰ ਪ੍ਰਧਾਨ ਮੰਤਰੀ ਦੇ ਨਾਂ ਵਜੋਂ ਪੱਕਾ ਕਰ ਲਿਆ ਗਿਆ। ਔਰ ਨਰਿੰਦਰ ਮੋਦੀ 1962 ਤੋਂ ਬਾਅਦ ਪਹਿਲਾ ਬੰਦਾ ਹੋਏਗਾ ਜਿਹੜਾ ਤੀਜੀ ਵਾਰ ਦੇਸ਼ ਦਾ ਪ੍ਰਧਾਨ ਮੰਤਰੀ ਬਣਨ ਜਾ ਰਿਹਾ ਹੈ, ਕਿਉਂਕਿ ਪਹਿਲਾਂ ਪੰਡਤ ਜਵਾਹਰ ਲਾਲ ਨਹਿਰੂ 1962 ਦੇ ਵਿੱਚ ਤੀਜੀ ਵਾਰ ਪ੍ਰਧਾਨ ਮੰਤਰੀ ਲਗਾਤਾਰ ਬਣਿਆ ਸੀ ਔਰ ਨਰਿੰਦਰ ਮੋਦੀ ਲਗਾਤਾਰ ਤੀਜੀ ਵਾਰ ਭਾਰਤ ਦਾ ਪ੍ਰਧਾਨ ਮੰਤਰੀ ਰਹਿਣ ਵਾਲਾ ਨਹਿਰੂ ਤੋਂ ਬਾਅਦ ਪਹਿਲਾ ਵਿਅਕਤੀ ਬਣ ਗਿਆ। ਪਰ ਇੱਥੇ ਗੱਲ ਮੁੱਕੀ ਨਹੀਂ ਹੈ, ਭਾਜਪਾ ਦੇ ਅੰਦਰ ਵੀ ਪ੍ਰੋਬਲਮ ਚੱਲ ਰਹੀ ਹੈ। ਜੋ ਚਰਚਾ ਉੱਡਦੀ ਉੱਡਦੀ ਆ ਰਹੀ ਹੈ, ਭਾਵੇਂ ਭਾਜਪਾ ਤੇ ਭਾਜਪਾ ਦੇ ਭਾਈਵਾਲਾਂ ਨੇ ਨਰਿੰਦਰ ਮੋਦੀ ਦਾ ਨਾਮ ਫਾਈਨਲ ਕਰ ਲਿਆ, ਇਸ ਵਾਰ ਸਾਰਿਆਂ ਵਾਸਤੇ ਸਰਕਾਰ ਬਣਾਉਣਾ ਔਖਾ ਸੀ ਤੇ ਮੌਜੂਦਾ ਸਥਿਤੀ ਦੇ ਵਿੱਚ ਚੰਦਰ ਬਾਬੂ ਨਾਇਡੂ ਤੇ ਨਿਤਿਸ਼ ਕੁਮਾਰ ਉਹ ਫੁੱਫੜ ਦਾ ਰੋਲ ਅਦਾ ਕਰ ਰਹੇ ਸੀ, ਕਿਉਂਕਿ ਪੰਜਾਬੀਆਂ ਦੇ ਕਲਚਰ ਦੇ ਵਿੱਚ ਫੁੱਫੜ ਦਾ ਇੱਕ ਬੜਾ ਵੱਖਰਾ ਸਥਾਨ ਹੁੰਦਾ। ਖਾਸ ਕਰਕੇ ਵਿਆਹਾਂ ਦੇ ਵਿੱਚ ਜਿਹੜੇ ਫੁੱਫੜ ਹੁੰਦੇ ਨੇ, ਉਹ ਰੁੱਸ ਜਾਂਦੇ ਨੇ ਤਾਂ ਉਹਨਾਂ ਦਾ ਬੜਾ ਵੱਡਾ ਰੋਲ ਹੋ ਜਾਂਦਾ, ਕਿਉਂਕਿ ਫੁੱਫੜ ਤੋਂ ਬਿਨਾਂ ਬਰਾਤ ਜਾਂ ਜੰਜ ਲੈ ਕੇ ਜਾਣੀ ਵੀ ਔਖੀ ਹੁੰਦੀ ਆ ਤੇ ਉਹਨਾਂ ਨੂੰ ਮਨਾਉਣਾ ਵੀ ਔਖਾ ਹੁੰਦਾ। ਤੇ ਨਿਤਿਸ਼ ਕੁਮਾਰ ਜਿਹੜੇ ਬਿਹਾਰ ਦੇ ਮੁੱਖ ਮੰਤਰੀ ਆ, ਜਨਤਾ ਦਲ ਯੂਨਾਈਟਿਡ ਪਾਰਟੀ ਵਾਲੇ, ਤੇ ਚੰਦਰ ਬਾਬੂ ਨਾਇਡੂ ਤੇਲਗੂ ਦੇਸ਼ਮ ਪਾਰਟੀ ਵਾਲੇ, ਉਹਨਾਂ ਦੋਹਾਂ ਦਾ ਰੋਲ ਫੁੱਫੜ ਵਾਲਾ ਬਣਿਆ ਹੋਇਆ ਸੀ, ਕਿਉਂਕਿ ਨਿਤਿਸ਼ ਕੁਮਾਰ ਦੀ ਪਾਰਟੀ ਨੂੰ 12 ਸੀਟਾਂ ਜਿੱਤੀਆਂ ਗਈਆਂ ਤੇ ਚੰਦਰ ਬਾਬੂ ਨਾਇਡੂ ਦੀ ਪਾਰਟੀ ਨੇ 16 ਸੀਟਾਂ ਐਮਪੀ ਦੀਆਂ ਜਿੱਤੀਆਂ ਤੇ ਦੋਨਾਂ ਦੀਆਂ ਮਿਲਾ ਕੇ ਬਣਦੀਆਂ 28, ਤੇ 28 ਸੀਟਾਂ ਨੇ ਫੈਸਲਾ ਕਰਨਾ, ਕਿਉਂਕਿ ਬੀਜੇਪੀ ਇਕੱਲੀ ਸਰਕਾਰ ਨਹੀਂ ਬਣਾ ਸਕਦੀ, ਰਾਹੁਲ ਗਾਂਧੀ ਹੋਰਾਂ ਦਾ ਗੱਠਜੋੜ ਇੰਡੀਆ ਇਕੱਲਾ ਸਰਕਾਰ ਨਹੀਂ ਬਣਾ ਸਕਦਾ। ਦੋਨਾਂ ਨੂੰ ਦੂਜਿਆਂ ਦੀਆਂ ਫੌੜੀਆਂ ਦੀ ਲੋੜ ਸੀ, ਵਿਸਾਖੀਆਂ ਦੀ ਲੋੜ ਸੀ। ਆਪਣੀਆਂ ਲੱਤਾਂ ਕਿਸੇ ਦੀਆਂ ਵੀ ਇੰਨੀਆਂ ਤਾਕਤਵਰ ਨਹੀਂ ਬਣੀਆਂ ਇਸ ਵਾਰ ਕਿ ਉਹ ਆਪਣੇ ਬਲ ਬੂਤੇ ਸਰਕਾਰ ਬਣਾ ਸਕਣ। ਤਾਂ ਫਿਰ ਫੌੜੀਆਂ ਦੀ ਲੋੜ ਸੀ ਤੇ ਫੌੜੀਆਂ ਲਈਆਂ ਨੇ ਨਰਿੰਦਰ ਮੋਦੀ ਹੋਰਾਂ ਨੇ ਉਹਨਾਂ ਦੋਨਾਂ ਤੋਂ। ਤਾਂ ਹੁਣ ਨਰਿੰਦਰ ਮੋਦੀ ਹੋਰਾਂ ਦੀ ਪਾਰਟੀ ਬੀਜੇਪੀ ਦੀ ਸਰਕਾਰ ਇੱਕ ਵਾਰ ਬਣ ਰਹੀ ਹੈ, ਪਰ ਇਹ ਸਰਕਾਰ ਪਿਛਲੀ ਵਾਰ ਜਿੰਨੀ ਮਜ਼ਬੂਤ ਤੇ ਤਾਕਤਵਰ ਸਰਕਾਰ ਨਹੀਂ ਹੋਏਗੀ, ਕਿਉਂਕਿ ਪਿਛਲੀ ਵਾਰ ਕੱਲੀ ਬੀਜੇਪੀ ਨੂੰ 303 ਸੀਟਾਂ ਜਿੱਤੀਆਂ ਗਈਆਂ ਸੀ ਤੇ ਸਰਕਾਰ ਬਣਾਉਣ ਲਈ ਚਾਹੀਦੀਆਂ 272, ਮਤਲਬ ਸਰਕਾਰ ਬਣਾਉਣ ਤੋਂ ਕਾਫੀ ਗੁਣਾ 31 32 ਸੀਟਾਂ ਇਹਨਾਂ ਦੇ ਕੋਲ, ਮੋਦੀ ਸਾਹਿਬ ਹੋਰਾਂ ਕੋਲੇ ਵੱਧ ਸੀਗੀਆਂ। ਪਰ ਇਸ ਵਾਰ ਨਰਿੰਦਰ ਮੋਦੀ ਹੋਰਾਂ ਦੀ ਪਾਰਟੀ ਬੀਜੇਪੀ 272 ਤੋਂ ਵੀ 32 ਸੀਟਾਂ ਦੇ ਕਰੀਬ ਥੱਲੇ ਰਹਿ ਗਈ। ਮਤਲਬ ਆਪਣੇ ਬਲਬੂਤੇ ਸਰਕਾਰ ਨਹੀਂ ਬਣਾ ਸਕਦੀ ਨਰਿੰਦਰ ਮੋਦੀ ਹੋਰਾਂ ਦੀ ਪਾਰਟੀ ਬੀਜੇਪੀ। ਇਸ ਵਾਰ ਇਹਨਾਂ ਨੂੰ ਸਹਾਰਾ ਲੈਣਾ ਪਿਆ ਦੂਜੀਆਂ ਪਾਰਟੀਆਂ ਦਾ, ਭਾਵੇਂ ਕਿ ਇਹਨਾਂ ਨੇ ਐਨਡੀਏ ਗੱਠਜੋੜ ਪਿਛਲੀ ਵਾਰ ਵੀ ਕੀਤਾ ਹੋਇਆ ਸੀ, ਪਰ ਉਹਦੀ ਇਹਨਾਂ ਨੂੰ ਕੋਈ ਬਹੁਤੀ ਪਰਵਾਹ ਨਹੀਂ ਸੀ, ਲੋੜ ਨਹੀਂ ਸੀ। ਪਰ ਇਸ ਵਾਰ ਇਹਨਾਂ ਨੂੰ ਉਹਨਾਂ ਦੇ ਮੁਤਾਬਕ ਚੱਲਣਾ ਪਏਗਾ, ਕਿਉਂਕਿ ਨਿਤਿਸ਼ ਕੁਮਾਰ ਤੇ ਚੰਦਰ ਬਾਬੂ ਨਾਇਡੂ ਜੇ ਉਹਨਾਂ ਨੇ ਕਿਸੇ ਵੀ ਟਾਈਮ ਪੈਰ ਪਿਛਾਂਹ ਖਿੱਚ ਲਿਆ ਤਾਂ ਨਰਿੰਦਰ ਮੋਦੀ ਹੋਰਾਂ ਦੀ ਹੁਣ ਬਣ ਰਹੀ ਤੀਜੀ ਵਾਰ ਸਰਕਾਰ ਧੜਾਮ ਡਿੱਗ ਪੈਣੀ ਆ, ਉੱਥੇ ਹੀ ਸਰਕਾਰ ਖਤਮ ਹੋ ਜਾਣੀ ਆ। ਇਸ ਕਰਕੇ ਨਰਿੰਦਰ ਮੋਦੀ ਹੋਰਾਂ ਨੂੰ ਹੁਣ ਆਪਾਂ ਮਜ਼ਬੂਤ ਸਰਕਾਰ ਨਹੀਂ ਕਹਿ ਸਕਦੇ। ਕੋਈ ਵੀ ਫੈਸਲਾ ਜਿਹੜਾ ਇਹ ਨਿਤਿਸ਼ ਕੁਮਾਰ ਤੇ ਚੰਦਰਬਾਬੂ ਨਾਇਡੂ ਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਲੈ ਸਕਿਆ ਕਰਨਗੇ। ਔਰ ਵੱਡੀਆਂ ਵੱਡੀਆਂ ਗੱਲਾਂ ਕਰਨੀਆਂ ਦੂਰ, ਨਿਤਿਸ਼ ਕੁਮਾਰ ਤੇ ਨਾਇਡੂ ਦੋਨਾਂ ਦੇ ਨਾਲ ਵੱਡੀ ਸੈਟਿੰਗ ਵੀ ਲਾਜ਼ਮੀ ਹੋਈ ਹੋਏਗੀ, ਕਿਉਂਕਿ ਜਦੋਂ ਪਿਛਲੇ ਦਿਨੀਂ ਵੋਟਾਂ ਦੇ ਰਿਜ਼ਲਟ ਤੋਂ ਬਾਅਦ ਜੋੜ ਤੋੜ ਸ਼ੁਰੂ ਹੋਏ ਨੇ, ਤਾਂ ਇਧਰੋਂ ਇੰਡੀਆ ਗੱਠਜੋੜ ਜਿਹੜਾ ਰਾਹੁਲ ਗਾਂਧੀ ਹੋਰਾਂ ਤੇ ਕੇਜਰੀਵਾਲ ਹੋਰਾਂ ਦਾ, ਉਹਨਾਂ ਨੇ ਵੀ ਉਹਨਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਦੋਨਾਂ ਤੱਕ, ਪਰ ਉਹ ਜਿਹੜੇ ਫੁੱਫੜ ਬਣੇ ਹੋਏ ਨੇ, ਉਹਨਾਂ ਨੇ ਪੂੰਝਾ ਨਹੀਂ ਫੜਾਇਆ ਉਹਨਾਂ ਨੂੰ, ਕਿਉਂਕਿ ਉਹਨਾਂ ਨੂੰ ਪਤਾ ਸੀ ਇਹਨਾਂ ਕੋਲ ਸੀਟਾਂ ਘੱਟ ਨੇ, ਇਹਨਾਂ ਕੋਲ ਥੋੜ੍ਹੀਆਂ ਜਿਹੀਆਂ ਵੱਧ ਨੇ, ਤੇ ਉਹਨਾਂ ਨੇ ਫਿਰ ਲਾਜ਼ਮੀ ਸ਼ਰਤਾਂ ਲਾਈਆਂ ਹੋਣਗੀਆਂ। ਚਰਚਾ ਇਹ ਵੀ ਰਹੀ ਹੈ ਕਿ ਰਾਹੁਲ ਗਾਂਧੀ ਹੋਰਾਂ ਨੇ ਨਿਤਿਸ਼ ਕੁਮਾਰ ਨੂੰ ਉਪ ਪ੍ਰਧਾਨ ਮੰਤਰੀ ਬਣਾਉਣ ਦੀ ਆਫਰ ਦੇ ਦਿੱਤੀ ਸੀ, ਜਿਹੜੀ ਕਿ ਸਿਰੇ ਨਹੀਂ ਚੜ੍ਹੀ। ਤਾਂ ਫਿਰ ਜੇਕਰ ਉਹ ਨਰਿੰਦਰ ਮੋਦੀ ਹੋਰਾਂ ਨੂੰ ਸਮਰਥਨ ਦੇ ਰਹੇ ਨੇ ਦੋਨੋਂ, ਤਾਂ ਲਾਜ਼ਮੀ ਕੋਈ ਐਦਾਂ ਦੀ ਡੀਲ ਹੋ ਸਕਦੀ ਹੈ। ਹੋ ਸਕਦਾ ਹੈ ਕਿ ਹੁਣ ਵੀ ਨਿਤਿਸ਼ ਕੁਮਾਰ ਜਾਂ ਚੰਦਰ ਬਾਬੂ ਨਾਇਡੂ ਚੋਂ ਕਿਸੇ ਨੂੰ ਉਪ ਪ੍ਰਧਾਨ ਮੰਤਰੀ ਤੇ ਕਿਸੇ ਨੂੰ ਗ੍ਰਹਿ ਮੰਤਰੀ ਬਣਾਇਆ ਜਾਏ। ਇੱਥੇ ਇੱਕ ਗੱਲ ਹੋਰ ਵੀ ਹੈ, ਨਰਿੰਦਰ ਮੋਦੀ ਲੰਬਾ ਟਾਈਮ ਪ੍ਰਧਾਨ ਮੰਤਰੀ ਰਹਿਣਗੇ ਕਿ ਨਹੀਂ ਰਹਿਣਗੇ, ਇਹ ਵੀ ਚਰਚਾ 'ਚ ਹੈ ਗੱਲ ਕਿ ਭਾਜਪਾ ਦੇ ਅੰਦਰ ਵੀ ਇੱਕ ਕਸ਼ਮਕਸ਼ ਸ਼ੁਰੂ ਹੋ ਚੁੱਕੀ ਹੈ ਕਿ ਨਰਿੰਦਰ ਮੋਦੀ ਨੂੰ ਦੋ ਵਾਰ ਪ੍ਰਧਾਨ ਮੰਤਰੀ ਬਣਾ ਲਿਆ, ਐਤਕੀ ਨਰਿੰਦਰ ਮੋਦੀ ਦੇ ਨਾਂ ਦਾ ਕੰਮ ਨਹੀਂ ਚੱਲਿਆ, ਇਸ ਵਾਰ ਨਰਿੰਦਰ ਮੋਦੀ ਦੇ ਨਾਂ ਦਾ ਜਾਦੂ ਨਹੀਂ ਚੱਲਿਆ। ਇਸ ਕਰਕੇ ਭਾਜਪਾ ਦੇ ਵਿੱਚੋਂ ਚਰਚਾ ਆ ਰਹੀ ਹੈ ਕਿ ਆਵਾਜ਼ ਉੱਠਣੀ ਸ਼ੁਰੂ ਹੋ ਗਈ ਹੈ ਕਿ ਤੀਜੀ ਵਾਰ ਕਿਸੇ ਹੋਰ ਨੂੰ ਬਣਾਓ, ਨਰਿੰਦਰ ਮੋਦੀ ਦਾ ਜਾਦੂ ਇਸ ਵਾਰ ਨਹੀਂ ਚੱਲਿਆ। ਤਾਂ ਦੌੜ 'ਚ ਕੌਣ-ਕੌਣ ਹੋ ਸਕਦੇ ਨੇ? ਯੋਗੀ ਆਦਿੱਤਿਆਨਾਥ ਜਿਹੜੇ ਭਾਜਪਾ ਵੱਲੋਂ ਯੂਪੀ ਦੇ ਮੁੱਖ ਮੰਤਰੀ ਹੈ ਉਹ, ਅਮਿਤ ਸ਼ਾਹ ਜਿਹੜੇ ਨਰਿੰਦਰ ਮੋਦੀ ਦੀ ਜੋੜੀ ਦੇ ਨਾਲ ਅਟੈਚ ਹੈ ਉਹ, ਰਾਜਨਾਥ ਸਿੰਘ, ਜੇਪੀ ਨੱਡਾ, ਨਿਤਿਨ ਗਡਕਰੀ, ਕਾਫੀ ਲੰਬੀ ਲਿਸਟ ਭਾਜਪਾ ਦੇ ਵਿੱਚ ਹੈ ਜਿਹੜੀ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਦੀ ਲਾਈਨ 'ਚ ਹੋ ਸਕਦੀ ਹੈ। ਤਾਂ ਨਰਿੰਦਰ ਮੋਦੀ ਨੂੰ ਜਦੋਂ ਹੁਣ ਤੀਜੀ ਵਾਰ ਪ੍ਰਧਾਨ ਮੰਤਰੀ ਬਣਾਇਆ ਜਾ ਰਿਹਾ, ਤਾਂ ਚਰਚਾ ਮਿੱਤਰੋ ਇਹ ਵੀ ਆ ਰਹੀ ਹੈ ਵੀ ਹੁਣ ਇਹ ਪੂਰੇ 5 ਸਾਲ ਨਹੀਂ ਰਹਿਣਗੇ। ਚਰਚਾ ਆ ਰਹੀ ਹੈ ਕਿ 6 ਮਹੀਨੇ, 7 ਮਹੀਨੇ ਤੱਕ ਇਹਨਾਂ ਨੂੰ ਲਾਹ ਕੇ ਇਹਨਾਂ ਦੀ ਥਾਂ ਤੇ ਕਿਸੇ ਹੋਰ ਨੂੰ ਪ੍ਰਧਾਨ ਮੰਤਰੀ ਵੀ ਬਣਾਇਆ ਜਾ ਸਕਦਾ ਹੈ। ਸੋ ਇਹ ਵੱਡੀ ਚਰਚਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਦੇਸ਼ ਦੇ ਨਵੇਂ ਤੇ ਅਗਲੇ ਪ੍ਰਧਾਨ ਮੰਤਰੀ ਦਾ ਨਾਂ ਫਾਈਨਲ ਹੋ ਗਿਆ ਤੇ ਉਹ ਨਾਂ ਕਿਹਦਾ ਫਾਈਨਲ ਹੋਇਆ? ਨਰਿੰਦਰ ਮੋਦੀ ਦਾ ਫਾਈਨਲ ਹੋਇਆ। ਭਾਵੇਂ ਇਹਨਾਂ ਨੂੰ ਸਪਸ਼ਟ ਬਹੁਮਤ ਨਹੀਂ ਮਿਲਿਆ, ਇਸ ਵਾਰ ਲੋਕਾਂ ਨੇ ਬਹੁਤ ਥੱਲੇ ਰੱਖ ਲਿਆ, ਪਰ ਜੋੜ ਤੋੜ ਕਰਕੇ ਦੂਜਿਆਂ ਦੀ ਸਪੋਰਟ ਲੈ ਕੇ ਨਰਿੰਦਰ ਮੋਦੀ ਹੋਰਾਂ ਦੀ ਪਾਰਟੀ ਇਸ ਵਾਰ ਸਰਕਾਰ ਤੀਜੀ ਵਾਰ ਲਗਾਤਾਰ ਬਣਾ ਰਹੀ ਆ ਔਰ ਨਰਿੰਦਰ ਮੋਦੀ ਨੂੰ ਤੀਜੀ ਵਾਰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣ ਦਾ ਨਾਮ ਫਾਈਨਲ ਕਰ ਲਿਆ ਗਿਆ। ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ ਕਿ ਤੁਹਾਨੂੰ ਕੀ ਲੱਗਦਾ ਕਿ ਨਰਿੰਦਰ ਮੋਦੀ ਦਾ ਨਾਂ ਜਿਹੜਾ ਉਹ ਠੀਕ ਫਾਈਨਲ ਹੋਇਆ ਜਾਂ ਨਰਿੰਦਰ ਮੋਦੀ ਤੁਹਾਨੂੰ ਪਸੰਦ ਨਹੀਂ ਹੈਗੇ। ਜੋ ਵੀ ਹੈ ਤੁਹਾਡਾ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ।